ਗਦੇ ਜੀ ਦੁੱਖ ਨਾ ਭਲੇ ਗਦੇ, ਉਹ ਦਸ ਗੁਰੂਆਂ ਕੋ ਸਾਡੀ ਜਾਨ ਲੋ ਨਮੋ ਤੰਗੀ ਦੇਗ ਤੇ ਗਦੇ। ਉਹ ਜ਼ਾਲਮਾਂ ਦੀ ਦੇਖ ਕੇ ਤਾਂ ਢਹਿ ਢੇਰੀ ਐ ਜ਼ਾਲਮਾਂ।
ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਤੇ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਸਾਰੇ ਦੇਖ ਸਕਦੇ ਹੋ ਹਨਾ। ਤੁਹਾਨੂੰ ਆਪਾਂ ਉੱਧਰੋਂ ਵੀ ਸਾਰਾ ਵਿਊ ਜਿਹੜਾ ਮੇਲੇ ਦਾ ਦਵਾਂਗੇ। ਲਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਪਿੰਡ ਨਮਾਦਾ ਤੇ ਇੱਥੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ। ਵੈਸੇ ਮੇਲਾ ਕੱਲ ਤੋਂ ਸ਼ੁਰੂ ਹੋ ਗਿਆ, ਅੱਜ ਮੇਲੇ ਦਾ ਦੂਜਾ ਦਿਨ, ਅੱਜ ਹੈਗੀ ਪੰਦਰਾਂ ਤਰੀਕ। ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ। ਮੇਰੇ ਮਗਰ ਤੁਸੀਂ ਸਾਰਾ ਮੇਲਾ ਦੇਖ ਸਕਦੇ ਹੋ ਨਾ, ਬਹੁਤ ਵੱਡਾ ਮੇਲਾ ਹੁੰਦਾ ਇਹ। ਸੋ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ। ਬਾਕੀ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੋ। ਜੇ ਕੋਈ ਭੈਣ ਭਰਾ ਸੱਜਣ ਮਿੱਤਰ ਬਾਹਰੋਂ ਵੀ ਆਪਣੀ ਵੀਡੀਓ ਦੇਖਦਾ ਨਾ, ਤਾਂ ਉਹ ਵੀ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਸੋ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਪਿੰਡ ਨਮਾਦਾ ਦਾ ਜਿਹੜਾ ਮੇਲਾ ਉਹ ਦਿਖਾਉਂਦੇ ਹਾਂ। ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਅੱਜ ਉਹ ਦਿਖਾਉਂਦੇ ਆ ਨਮਾਦਾ ਦਾ। ਤੇ ਇੱਥੇ ਸਟੈਂਡ ਬਣੇ ਹੋਏ ਨੇ, ਜਿਵੇਂ ਹਨਾ ਸਾਈਕਲ ਸਟੈਂਡ ਆ, ਜਿਵੇਂ ਮੰਨ ਲਓ ਇੱਥੇ ਵੀਹ ਰੁਪਏ ਮੋਟਰਸਾਈਕਲ ਦੀ ਤੇ ਪੰਜਾਹ ਰੁਪਏ ਗੱਡੀ ਦੀ। ਤੇ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਉਹ ਦਿਖਾਉਂਦੇ ਆ। ਤੇ ਮੇਲਾ ਇੱਥੋਂ ਜਿਹੜਾ ਆਪਾਂ ਗੱਲ ਕਰੀਏ, ਮੇਲਾ ਇੱਥੋਂ ਜਿਹੜਾ ਸ਼ੁਰੂ ਹੋ ਜਾਂਦਾ, ਤੁਸੀਂ ਇਹ ਦੇਖ ਸਕਦੇ ਹੋ ਨਾ, ਦੁਕਾਨਾਂ ਜਿਹੜੀਆਂ ਇੱਥੋਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਅੱਗੇ ਚੰਡੋਲ, ਕਿਸ਼ਤੀਆਂ, ਝੂਲੇ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ। ਤੇ ਸੋ ਆ Amrit gill vlog ਤੇ ਆ ਬਾਬਾ ਜੀ, ਲਓ ਜੀ। ਤੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ। ਤੁਸੀਂ ਜਿਹੜੇ ਚੰਡੋਲ ਝੂਲੇ ਉਹ ਦੇਖ ਸਕਦੇ ਹੋ ਨਾ, ਤੇ ਬਹੁਤ ਵੱਡਾ ਮੇਲਾ ਹੁੰਦਾ ਨਮਾਦਾ ਦਾ ਮੇਲਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਅੱਜ ਆ ਮੇਲੇ ਦਾ ਦੂਜਾ ਦਿਨ ਤੇ ਗਰਮੀ ਦੀ ਗੱਲ ਕਰੀਏ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਬਹੁਤ ਸੰਗਤ ਦਾ ਇਕੱਠ ਆ, ਬਹੁਤ ਸੰਗਤ ਜਿਹੜੀ ਉਹ ਆ ਰਹੀ ਆ। ਤੇ ਆਪਾਂ ਚੱਲ ਰਹੇ ਹਾਂ ਮੈਂ ਬਿਲਕੁਲ ਮੇਲੇ ਵਾਲੇ ਜਿਹੜੀ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਹਾਂ। ਲਓ ਜੀ, ਤੇ ਬਹੁਤ ਇੱਥੇ ਸਟੈਂਡ ਬਣੇ ਹੋਏ ਨੇ ਨਾ, ਜੇ ਤੁਸੀਂ ਗੱਡੀ ਜਾਂ ਮੋਟਰਸਾਈਕਲ ਲਾਉਣਾ ਤੇ ਉਹ ਤੁਸੀਂ ਆਪਣਾ ਲਾ ਸਕਦੇ ਹੋ, ਜਿਵੇਂ ਗੱਡੀ ਪੰਜਾਹ ਰੁਪਈਏ, ਮੋਟਰਸਾਈਕਲ ਵੀਹ ਰੁਪਈਏ ਹੈ ਨਾ। ਲਓ ਜੀ, ਚੱਲਦੇ ਹਾਂ ਅੱਗੇ। ਤੇ ਆ ਇੱਧਰ ਐਵੇਂ ਸਟੈਂਡ ਬਣੇ ਹੋਏ ਨੇ ਸਾਰੇ ਹਨਾ। ਲਓ ਜੀ, ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਨਾ ਸਟਾਰਟਿੰਗ ਦੇ ਵਿੱਚ ਹੀ ਜੇ ਆਪਾਂ ਗੱਲ ਕਰੀਏ। ਲਓ ਜੀ, ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਨਮਾਦੇ ਦਾ ਮੇਲਾ। ਤੇ ਮੌਸਮ ਦੀ ਗੱਲ ਕਰੀਏ, ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਨਾ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਆਹ ਦੇਖੋ ਇੱਧਰ ਸਾਰਾ ਹਨਾ।
ਤੇ ਆਹ ਦੇਖੋ ਇੱਧਰ ਸਾਰਾ। ਚੱਲਦੇ ਆਂ ਤੇ ਅੰਦਰ ਚੱਲਦੇ ਆਂ, ਦੇਖਦੇ ਕਿੰਨਾ ਕੁ ਇਕੱਠ ਅੰਦਰ ਨਾ। ਤੇ ਫਿਰ ਤੁਹਾਨੂੰ ਆਪਾਂ ਚੰਡੋਲ ਜਿਹੜੇ ਮੁ- ਮੁੜਦੇ ਹੋਏ ਦਿਖਾਵਾਂਗੇ ਸਾਰੇ। ਲਓ ਜੀ, ਇੱਥੇ ਆ ਫਰੂਟ ਵਗੈਰਾ ਹੋ ਗਏ ਸਾਰੇ ਹਨਾ ਐਵੇਂ। ਬਾਕੀ ਬਹੁਤ ਵੱਡਾ ਮੇਲਾ ਹੁੰਦਾ ਹੈ ਜੇ ਆਪਾਂ ਗੱਲ ਕਰੀਏ ਨਮਾਦੇ ਦਾ ਹਨਾ। ਲਓ ਜੀ, ਬਾਕੀ ਬਹੁਤ ਸਟੈਂਡ ਬਣੇ ਹੋਏ ਨੇ ਹਨਾ ਜੇ ਆਪਾਂ ਗੱਲ ਕਰੀਏ। ਤੇ ਆਪਾਂ ਪਹੁੰਚ ਚੁੱਕੇ ਹਾਂ ਬਿਲਕੁਲ ਮੇਲੇ ਦੇ ਅੰਦਰ ਹੁਣ। ਲਓ ਜੀ, ਇੱਧਰ ਤੁਸੀਂ ਚੰਡੋਲ ਝੂਲੇ ਜਿਹੜੇ ਉਹ ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਚੰਡੋਲ, ਕਿਸ਼ਤੀਆਂ, ਝੂਲੇ ਹਨਾ ਸਾਰੇ ਉਹ ਚੱਲ ਰਹੇ ਨੇ। ਲਓ ਜੀ, ਤੇ ਲਓ ਵੀ ਇੱਥੇ ਆ ਗਈ ਖਜਲਾ। ਲਓ ਵੀ ਖਜਲਾ ਮਠਿਆਈ ਵੀ ਤੁਹਾਨੂੰ ਇੱਥੇ ਜਿਹੜੀ ਦੇਖਣ ਨੂੰ ਮਿਲ ਜੂਗੀ। ਜਿਵੇਂ ਆਹ ਦੇਖੋ, ਲਓ ਜੀ, ਖਜਲਾ ਮਠਿਆਈ। ਠੀਕ ਆ ਜੀ। ਬਾਕੀ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰਾ। ਲਓ ਲਓ ਵੀ ਇੱਥੇ ਬੈਠਣ ਨੂੰ ਵੀ ਹੈਗਾ ਹੈ ਨਾ, ਪਕੌੜੇ ਵਗੈਰਾ ਵੀ ਖਾਣੇ ਆ ਬਹਿ ਕੇ ਆਰਾਮ ਨਾਲ। ਚੱਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ ਮੇਲਾ ਨਮਾਦੇ ਦਾ। ਬਾਕੀ ਆਹ ਦੇਖੋ ਇੱਧਰ ਹਨਾ ਸਾਰੀਆਂ। ਲਓ ਜੀ, ਇੱਥੇ ਕੱਪੜੇ ਵਗੈਰਾ ਹੋ ਗਏ ਨਾ, ਬੱਚਿਆਂ ਦੇ ਹੋ ਗਏ, ਲੋਅਰ ਟੀ ਸ਼ਰਟਾਂ ਹੋ ਗਈਆਂ, ਜੈਂਟਸ ਹਨਾ, ਲੇਡੀ ਸਾਰਾ। ਲਓ ਵੀ ਬਾਕੀ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੀਆਂ। ਹੋ ਸਕਦਾ ਆਪਾਂ ਨੂੰ ਇਹ ਦੋ ਪਾਰਟ ਕਰਨੇ ਪੈਣ ਜੇ ਜ਼ਿਆਦਾ ਵੀਡੀਓ ਲੰਬੀ ਹੋਊਗੀ, ਉਹ ਆਪਾਂ ਦੇਖਦੇ ਹਾਂ। ਤੇ ਆਹ ਦੇਖੋ ਇੱਧਰ ਹਨਾ ਸਾਰਾ। ਲਓ ਜੀ, ਤੇ ਆਹ ਦੇਖੋ ਸਾਰਾ ਇੱਧਰ ਹਨਾ। ਬਾਕੀ ਆਹ ਸੋਡਾ ਵਗੈਰਾ ਹੋ ਗਿਆ ਨਾ ਸਾਰਾ। ਲਓ ਜੀ, ਤੇ ਬਹੁਤ ਵੱਡਾ ਮੇਲਾ ਹੁੰਦਾ, ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਤੁਸੀਂ ਦੁਕਾਨਾਂ ਸਾਰੀਆਂ ਦੇਖ ਸਕਦੇ ਹੋ ਨਾ। ਲਓ ਜੀ, ਬਹੁਤ ਸਾਰੀਆਂ ਦੁਕਾਨਾਂ। ਲਓ ਵੀ ਬਾਈ ਹੋਣੀ, ਤੇ ਆਹ ਦੇਖੋ ਇੱਧਰ ਸਾਰਾ ਹਨਾ। ਲਓ ਚੱਲਦੇ ਹਾਂ ਆਪਾਂ, ਮੱਥਾ ਜਿਹੜਾ ਉਹ ਟੇਕਦੇ ਹਾਂ। ਬਾਕੀ ਆਹ ਦੇਖੋ ਇੱਧਰ ਸਾਰੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਮਠਿਆਈ ਦੀ ਇੱਥੇ ਦੇਖਣ ਨੂੰ ਮਿਲ ਜਾਣਗੀਆਂ ਹਨਾ ਸਾਰੀਆਂ। ਲਓ ਜੀ, ਆਹ ਦੇਖੋ ਇੱਧਰ ਸਾਰੀਆਂ ਨਾ। ਲਓ ਜੀ, ਆਪਾਂ ਹੁਣ ਅੰਦਰ ਚੱਲਦੇ ਹਾਂ। ਇੱਥੋਂ ਜਿਹੜੀ ਐਂਟਰੀ ਉਹ ਹੋਊਗੀ, ਚੱਲਦੇ ਹਾਂ ਆਪਾਂ ਅੰਦਰ।
ਲਓ ਜੀ, ਆਪਾਂ ਪਹੁੰਚੇ ਆ ਨਮਾਦਾ ਦੇ ਮੇਲੇ ਤੇ। ਬਹੁਤ ਇਕੱਠ ਆ ਸੰਗਤ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ।
ਚੱਲਦੇ ਰਹੋ ਜੀ, ਚੱਲਦੇ। ਤੇਗ ਦੇ ਜੀ ਦੁੱਖ ਨਾ ਭਲੇ ਗਦੇ, ਉਹ ਦਸ ਗੁਰੂਆਂ ਕੋ ਸਾਡੀ ਜਾਨ ਲੋ ਨਮੋ ਤਨੀ ਦੇਗ ਤੇਗ ਦੇ, ਭਲਾ ਜੀ ਤਨੀ ਦੇਗ ਤੇਗ ਦੇ।
ਓ ਨੌਵਿਆਂ ਗੁਰਾਂ ਨੇ ਦਿੱਤੀ ਕੁਰਬਾਨੀਆਂ, ਓ ਨੌਵਿਆਂ ਗੁਰਾਂ ਨੇ ਦਿੱਤੀ ਕੁਰਬਾਨੀ ਐ, ਸ਼ੀਸ਼ ਲਾਤਾ ਹਿੰਦ ਤੇ, ਜਿਨ੍ਹਾਂ ਨੂੰ ਤਮਾਮ ਜਾਣਦੀ ਜਹਾਨੀ ਐ, ਬਾਜੀ ਖੇਲੀ ਜਿੰਦ ਤੇ, ਭਲਾ ਜੀ ਬਾਜੀ ਖੇਲੀ ਜਿੰਦ ਤੇ।
ਹੋ ਜ਼ਾਲਮਾਂ ਦੀ ਦੇਖ ਕੇ ਤਾਂ ਢਹਿ ਗਈ ਢੇਰੀ ਐ, ਜ਼ਾਲਮਾਂ ਦੀ ਦੇਖ ਕੇ ਤਾਂ ਢਹਿ ਗਈ ਢੇਰੀ ਐ, ਸੱਚਿਆਂ ਵਪਾਰਾਂ ਨੂੰ ਹੱਥ ਜੋੜ ਬੰਦਨਾ ਡੰਡੌਤ ਸਾਡੀ ਐ, ਦਸੇ ਅਵਤਾਰਾਂ ਨੂੰ, ਭਲਾ ਜੀ ਦਸੇ ਅਵਤਾਰਾਂ ਨੂੰ।
ਧੰਨ।
ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਬਾਹਰੋਂ ਜਿਹੜਾ ਮੇਲਾ ਹੁਣ ਦਿਖਾਉਣੇ ਆ। ਹੁਣ ਆਪਾਂ ਬਾਹਰ ਆ ਗਏ ਤੇ ਇੱਧਰ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਚੰਡੋਲ ਵਗੈਰਾ ਵੀ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ। ਜਿਵੇਂ ਦੇਖ ਸਕਦੇ ਹੋ ਸਾਰੀਆਂ ਨਾ, ਬਹੁਤ ਸਾਰੀਆਂ ਤੁਹਾਨੂੰ ਇੱਥੇ ਜਿਹੜੀ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ। ਲਓ, ਜਿਵੇਂ ਆਹ ਦੇਖੋ ਨਾ, ਬੱਚਿਆਂ ਦੀ ਖੇਡਾਂ ਹੋ ਗਈਆਂ, ਜਿਵੇਂ ਪਰਸ ਵਗੈਰਾ ਹੋ ਗਏ ਜਿਵੇਂ ਹਨਾ। ਤੇ ਆ ਬਹੁਤ ਸਾਰੀਆਂ ਦੁਕਾਨਾਂ ਨੇ, ਬਾਕੀ ਤੁਹਾਨੂੰ ਆਪਾਂ ਚੰਡੋਲ ਵਗੈਰਾ ਸਾਰੇ ਉੱਧਰ ਦਿਖਾਉਣੇ ਆ ਹੁਣ।
ਲਓ ਜੀ, ਤੇ ਬਾਕੀ ਵੀਡੀਓ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੋ। ਲਓ ਜੀ ਲਓ, ਕਿੱਥੋਂ ਬਾਈ ਤੁਸੀਂ, ਕਿਹੜਾ ਪਿੰਡ ਆ?
ਬਾਈ ਸੁਪਰ ਕਾਲੇ।
ਓਕੇ, ਲਓ ਵੀ ਲਓ, ਆ ਗਏ ਜੀ, ਆ ਗਏ ਵਿੱਚ। ਕੀ ਨਾਮ ਆ? ਤੇ ਆ ਜਾਓ, ਚੱਲਦੇ ਆ ਅੱਗੇ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਚੰਡੋਲ ਝੂਲੇ। ਤੇ ਜਿਵੇਂ ਆ ਬੱਚੇ ਵਾਲੀ ਆ ਗਏ ਹਨਾ। ਲਓ ਜੀ, ਇਹਦਾ ਚੰਡੋਲ, ਕਿਸ਼ਤੀਆਂ, ਝੂਲੇ, ਵੱਡੇ ਵੱਡੀਆਂ ਕਿਸ਼ਤੀ, ਵੱਡੇ ਵੱਡੇ ਚੰਡੋਲ ਇੱਥੇ ਲੱਗੇ ਹੋਏ ਨੇ, ਜਿਵੇਂ ਛਪਾਰ ਦੇ ਮੇਲੇ ਤੇ ਹੁੰਦੇ ਨੇ ਨਾ। ਮੰਨ ਲਓ ਛਪਾਰ ਦੇ ਮੇਲੇ ਵਾਂਗ ਇਹ ਬਹੁਤ ਵੱਡਾ ਜਿਹੜਾ ਮੇਲਾ ਹੁੰਦਾ ਇਹ, ਜੇ ਆਪਾਂ ਗੱਲ ਕਰੀਏ। ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਮੇਲਾ। ਤੇ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਸਾਰੀਆਂ ਦੇਖ ਸਕਦੇ ਹੋ ਹਨਾ। ਲਓ ਜੀ, ਤੇ ਆਹ ਦੇਖੋ ਇੱਧਰ ਹਨਾ, ਮਤਲਬ ਉੱਧਰ ਵੀ ਨਾ ਕਿਸ਼ਤੀਆਂ ਤਿੰਨ ਚੱਲਦੀਆਂ, ਆਪਾਂ ਬਿਲਕੁਲ ਕਿਸ਼ਤੀ ਦੇ ਨੀਚੇ ਖੜੇ ਹਾਂ। ਲਓ ਵੀ ਆਪਾਂ ਬਿਲਕੁਲ ਕਿਸ਼ਤੀ ਦੇ ਕੋਲੇ ਖੜੇ ਹਾਂ। ਤੇ ਆਹ ਦੇਖੋ ਇੱਧਰ ਹਨਾ ਘੋੜੇ ਬੱਚਿਆਂ ਵਾਸਤੇ। ਤੇ ਜੇ ਗੱਲ ਕਰੀਏ ਬਹੁਤ ਵੱਡਾ ਮੇਲਾ ਇਹ। ਲਓ ਆਹ ਦੇਖੋ ਇੱਧਰ ਕਿਸ਼ਤੀ ਹੈ ਨਾ, ਤੇ ਆਹ ਚੱਲਦੀ ਆ ਕਿਸ਼ਤੀ ਇੱਧਰ। ਤੁਹਾਨੂੰ ਆਪਾਂ ਉੱਧਰੋਂ ਵੀ ਸਾਰਾ ਵਿਊ ਜਿਹੜਾ ਮੇਲੇ ਦਾ ਦਵਾਂਗੇ। ਲਓ ਆਹ ਦੇਖੋ ਸਾਰਾ ਮੇਲਾ, ਨਮਾਦਾ ਦਾ ਮੇਲਾ ਜੀ। ਤੇ ਇਹ ਵੀ ਛਪਾਰ ਦੇ ਮੇਲੇ ਵਾਂਗ ਵੱਡਾ ਮੇਲਾ ਹੁੰਦਾ ਜੇ ਆਪਾਂ ਗੱਲ ਕਰੀਏ। ਤੇ ਆਹ ਆ ਗਈ ਅੱਗੇ ਟ੍ਰੇਨ। ਲਓ ਵੀ ਆਹ ਕਿਸ਼ਤੀ ਰੁਕ ਗਈ। ਆਹ ਦੇਖੋ ਇੱਧਰ ਟ੍ਰੇਨ। ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਦਿਖਾਤਾ। ਤੇ ਬਹੁਤ ਸਾਰੀਆਂ ਦੁਕਾਨਾਂ ਨੇ ਹਨਾ, ਜੇ ਗੱਲ ਕਰੀਏ ਉਹ ਵੀ ਤੁਹਾਨੂੰ ਦਿਖਾਉਣੇ ਆਪਾਂ ਉੱਧਰੋਂ। ਲਓ ਜੀ, ਹੁਣ ਜਿਹੜਾ ਵਿਊ ਮੇਲੇ ਦਾ ਚੈੱਕ ਕਰੋ। ਚੱਲਦੇ ਹਾਂ ਅੱਗੇ, ਤੁਹਾਨੂੰ ਅੱਗੇ ਸਾਰਾ ਆਪਾਂ ਮੇਲਾ ਜਿਹੜਾ ਵਿਖਾਉਣੇ ਆ। ਤੇ ਬਹੁਤ ਦੁਕਾਨਾਂ ਨੇ ਲੱਗੀਆਂ ਹੋਈਆਂ ਨਾ, ਬਹੁਤ ਵੱਡਾ ਮੇਲਾ। ਲਓ ਵੀ ਆਹ ਦੇਖੋ ਇੱਧਰ ਸਾਰਾ ਹਨਾ। ਲਓ ਐ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਹਨਾ, ਜੇ ਆਪਾਂ ਗੱਲ ਕਰੀਏ ਤੇ ਮਠਿਆਈ ਦੇ ਬਹੁਤ ਸਾਰੀਆਂ ਦੁਕਾਨਾਂ ਨੇ। ਤੇ ਆਹ ਸਾਰੀਆਂ ਮਠਿਆਈ ਦੀ ਆ ਗਈ ਹਨਾ। ਆ ਜਿਵੇਂ ਖਜਲਾ ਮਠਿਆਈ ਆ ਗਈ ਹਨਾ, ਤੇ ਸਾਰੀ ਮਠਿਆਈ ਦੀ ਆ ਗਈ। ਲਓ ਜੀ, ਤੇ ਬਾਕੀ ਇੱਧਰ ਵੀ ਜਲੇਬੀਆਂ ਵਗੈਰਾ, ਮਠਿਆਈ ਸਾਰੀ ਤੁਹਾਨੂੰ ਜਿਹੜੀ ਦੇਖਣ ਨੂੰ ਮਿਲ ਜੂਗੀ। ਲਓ ਜੀ, ਆਹ ਦੇਖੋ ਸਾਰਾ ਹਨਾ, ਤੇ ਆਹ ਗਰਮ ਗਰਮ ਜਲੇਬੀ ਨਿਕਲਦੀ ਹੋਈ ਇੱਧਰ। ਲਓ ਵੀ, ਤੇ ਇਹ ਨੇ ਪੰਜਾਬ ਦੇ ਮੇਲੇ, ਪੰਜਾਬ ਦੇ ਆਪਾਂ ਰੰਗ ਵੀ ਕਹਿ ਸਕਦੇ ਹਾਂ ਨਾ। ਲਓ, ਆਹ ਹੋ ਗਈ ਇੱਧਰ ਖਜਲਾ ਮਠਿਆਈ, ਤੇ ਆਹ ਖਜਲਾ ਮਠਿਆਈ ਹੋ ਗਈ ਇੱਧਰ ਹਨਾ। ਲਓ ਲਓ ਜੀ, ਬਹੁਤ ਵੱਡਾ ਮੇਲਾ ਜੇ ਆਪਾਂ ਗੱਲ ਕਰੀਏ ਇਹ, ਤੇ ਤੁਹਾਨੂੰ ਤਕਰੀਬਨ ਆਪਾਂ ਮੇਲਾ ਸਾਰਾ ਦਿਖਾਤਾ। ਤੇ ਬਹੁਤ ਸਾਰੀਆਂ ਦੁਕਾਨਾਂ ਨੇ ਹਨਾ, ਜਿਵੇਂ ਤੁਹਾਨੂੰ ਦੱਸਤੀਆਂ ਆਪਾਂ। ਤੇ ਬਾਕੀ ਆਪਾਂ ਚੰਡੋਲ ਵਾਲੀ ਜਗ੍ਹਾ ਤੇ ਫੇਰ ਆ ਗਏ, ਤੁਹਾਨੂੰ ਇੱਕ ਵਾਰ ਚੰਡੋਲ ਵਾਲਾ ਵਿਊ ਜਿਹੜਾ ਸਾਰਾ ਉਹ ਫੇਰ ਦੇ ਦਿੰਦੇ ਆ। ਲਓ ਜੀ, ਤੇ ਆਪਾਂ ਲਓ ਵੀ ਕਿਸ਼ਤੀ ਚੱਲਦੀ ਆ ਉੱਧਰ ਦੇਖੋ। ਬਾਕੀ ਐਂ ਗੇਮਾਂ ਵਗੈਰਾ ਵੀ ਬਹੁਤ ਦੇਖਣ ਨੂੰ ਮਿਲ ਜਾਣਗੀਆਂ ਹਨਾ। ਲਓ ਵੀ, ਇਹ ਸੀ ਸਾਰਾ ਨਮਾਦਾ ਦਾ ਮੇਲਾ ਤੁਹਾਨੂੰ ਆਪਾਂ ਦਿਖਾਇਆ। ਤੁਹਾਨੂੰ ਇੱਧਰੋਂ ਇੱਕ ਵਾਰ ਮੇਲੇ ਦਾ ਸਾਰਾ ਵਿਊ ਜਿਹੜਾ ਉਹ ਦਿਖਾ ਦਿੰਦੇ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਵੱਡੇ ਵੱਡੇ ਚੰਡੋਲ, ਕਿਸ਼ਤੀ, ਝੂਲੇ ਲੱਗੇ ਹੋਏ ਨੇ। ਤੇ ਕੱਲ੍ਹ ਨੂੰ ਮੇਲੇ ਦਾ ਆਖਰੀ ਦਿਨ ਆ, ਤਿੰਨ ਦਿਨ ਦਾ ਮੇਲਾ। ਲਓ ਜੀ, ਉਹ ਦੇਖੋ ਕਿਸ਼ਤੀ ਚੱਲਦੀ ਹੋਈ ਇੱਧਰ। ਲਓ ਵੀ, ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਦਿਖਾਤਾ, ਤੇ ਬਹੁਤ ਵੱਡਾ ਮੇਲਾ ਇਹ ਜੇ ਆਪਾਂ ਗੱਲ ਕਰੀਏ। ਤੁਸੀਂ ਚੰਡੋਲ, ਕਿਸ਼ਤੀਆਂ, ਝੂਲੇ ਦੇਖ ਸਕਦੇ ਹੋ ਨਾ ਸਾਰੀਆਂ। ਲਓ ਵੀ, ਆਹ ਦੇਖੋ ਸਾਰਾ ਇੱਧਰ। ਤੇ ਹੁਣ ਆਪਾਂ ਚੱਲਦੇ ਹਾਂ, ਗਰਮੀ ਬਹੁਤ ਜ਼ਿਆਦਾ ਆ, ਤੇ ਗਰਮੀ ਬਹੁਤ ਜ਼ਿਆਦਾ ਆ। ਹੁਣ ਆਪਾਂ ਚੱਲਦਾ, ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਤਾ। ਬਾਕੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਨਮਾਦੇ ਦਾ ਮੇਲਾ ਦਿਖਾਇਆ। ਸੋ ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।